ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਜੀ।
ਵਧੀਆ ਚਾਹੀਦਾ ਜੀ। ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਬਵੰਜਾ।
ਠੀਕ ਹੈ ਜੀ। ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹ ਵੀਰ ਜੀ ਪਹਿਲੇ ਨੰਬਰ ਝੋਟੀ ਸੂਈ ਜੇ, ਅੱਜ ਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ ਜੀ। ਠੀਕ ਹੈ ਜੀ।
ਉਹ ਕੱਟਾ ਜੀ ਦਾ ਇਹਨੂੰ ਨਾੜੂ ਨਾਲ ਹੋਊਗਾ।
ਲਓ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਜੀ ਨਾੜੂ ਤੇ ਆ ਦਿਖਾਉਂ।
ਆਪਾਂ ਵੀਰ ਜੀ ਜਿਹੜੀ ਸੱਚੀ ਗੱਲ ਸੱਚੀ ਦੱਸਣੀ, ਭਾਵੇਂ ਸਾਨੂੰ ਦਸ ਹਜ਼ਾਰ ਘੱਟ ਜੇ, ਭਾਵੇਂ ਸਾਨੂੰ ਵੀਹ ਹਜ਼ਾਰ ਘੱਟ ਜੇ।
ਅੱਛਾ ਜੀ।
ਇਹ ਉਹਨਾਂ ਕੋਲੋਂ ਚੋ ਕੇ ਲਿਆਂਦੀ ਦੋ ਡੰਗ ਬੱਚੇ ਦੇ।
ਅੱਛਾ ਜੀ।
ਮੈਂ ਇੱਥੇ ਲਾਉਣ ਡਿਆ ਸੀ, ਜਿਹੜਾ ਕੋਨਾ ਦਾ ਰੇਤ ਲਾਉਣ ਡਿਆ ਸੀ। ਇਹ ਗਈ ਡਰ ਕੁੜੀ ਹੈਗੀ, ਇਹਨੇ ਮੇਰੇ ਕੋਲ ਬੱਚਾ ਨਹੀਂ ਲਿਆ ਅੱਗੇ।
ਠੀਕ ਆ। ਅੱਛਾ ਜੀ। ਅੱਛਾ ਜੀ।
ਉਹਨਾਂ ਘਰ ਮੈਂ ਦੋ ਡੰਗ ਦੋ ਦੋ ਡੰਗ ਉਹਨਾਂ ਘਰ ਮੈਂ ਚੋਈ ਏ, ਤੇ ਮੇਰੇ ਘਰ ਆ ਕੇ ਡਰ ਗਈ ਜੇ।
ਠੀਕ ਹੈ, ਠੀਕ ਹੈ, ਠੀਕ।
ਹੁਣ ਮੇਰੇ ਕੋਲ ਟੀਕਾ ਲਵਾ ਕੇ ਮਿਲਦੀ ਜੇ।
ਅੱਛਾ ਜੀ।
ਪਹਾੜੀ ਦੇ ਕਿਸੇ ਦੇ ਮੈਂ ਸਵੇਰੇ ਦਾ ਬੱਚਾ ਛੱਡਿਆ, ਮਿਲ ਪਈ ਉਹ ਤਾਂ ਚਲ ਕੱਲ ਸ਼ਾਮੀ ਦਾ ਮਿਲ ਪਈ ਸੀ।
ਅੱਛਾ ਜੀ।
ਕਿਸੇ ਦੇ ਮਾੜਾ ਮੋਟਾ ਕਰੇ, ਹੁਣ ਸਵੇਰੇ ਨਹੀਂ ਮਿਲੀ ਆ।
ਠੀਕ ਆ।
ਆਪਾਂ ਕਹੀਏ ਸਵੇਰੇ ਟੀਕਾ ਲਾ ਕੇ ਚੋਈ ਆਪਾਂ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ, ਚਲੋ ਸੱਚਾਈ ਸੱਚਾਈ ਹੁੰਦੀ ਆ।
ਠੀਕ ਆ ਗੱਲ।
ਨਹੀਂ ਬਿਲਕੁਲ ਬਿਲਕੁਲ। ਬਾਈ ਖੋਲ ਦੇ ਫਿਰ, ਖੋਲ ਕੇ ਵਿਖਾਈਏ।
ਹਾਂ, ਮੁੜ ਕੇ ਮੇਰਾ ਵੀਰ ਅਸੀਂ ਵੱਢ ਕੇ ਦੇਣੀ ਜੇ, ਅਸੀਂ ਦੱਸ ਦਾਂਗੇ ਜਿੱਥੋਂ ਲਈ, ਜਿੰਨੇ ਦੀ ਆਈ ਆ, ਅਸੀਂ ਦੇਣੀ ਜੇ ਘਟਾ ਕੇ।
ਅੱਛਾ ਜੀ।
ਮੇਰਾ ਵੀਰ ਫੋਨ ਨਾ ਮੁੜ ਕੇ ਕਰੇ, ਆਪਣੀ ਸਮਝ ਜੇ ਸਮਝ ਆਵੇ ਲਵੇ, ਜੇ ਸਮਝ ਆਉਂਦੀ ਬੇਸ਼ੱਕ ਨਾ ਲਵੇ।
ਅੱਛਾ ਜੀ। ਠੀਕ ਆ। ਤੇ ਹੁਣ ਇਸ ਟਾਈਮ ਕਿੰਨਾ ਦੁੱਧ ਇੱਕੋ ਤਿਆਰ ਆ?
ਸਿੱਧੀਆਂ ਗੱਲਾਂ। ਆਂਟੀ ਖਲੋ ਗਿਆ ਵੀਡੀਓ ਬਣਾਉਣੇ ਦਸ ਮਿੰਟ ਆ ਹੀ ਕੱਟਾ ਇਹਦਾ।
ਠੀਕ ਆ ਜੀ। ਮੇਲ ਕਾਫ ਬਾਈ, ਦੁੱਧ ਕਿੰਨਾ ਇਹਕੋ?
ਹਾਂ, ਦੁੱਧ ਭਾਈ ਸੱਤ ਕਿਲੋ ਹੋਊਗਾ।
ਅੱਛਾ ਜੀ।
ਹਾਂ,
ਲਓ ਜੀ, ਆਹ ਵਾਲਾ ਮੇਲ ਕਾਫ ਆ ਗਿਆ ਜੀ, ਬਿਲਕੁਲ ਜੀ ਕਾਲੀ ਲੂਈ ਜਵਾਕ ਦੀ ਤੇ ਆਹ ਵੀ ਜੈਡ ਬੁਲਾਇਆ ਗਿਆ।
ਲੈ ਜਾ ਬਾਹਰ ਲੈ ਜਾ।
ਕਰੋ ਜੀ ਚੈੱਕ। ਬਾਕੀ ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ ਗਿਆ, ਕੱਲਾ ਕੱਲਾ ਥਣ ਲੱਗਾ ਵਾ ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਕੱਦ ਘੱਟ ਚੰਗਾ ਜੇ।
ਤੇ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਥਣਾਂ ਦਾ ਸਾਈਜ਼ ਗਿਆ ਤੇ ਮੌਕੇ ਤੇ ਜਿਹੜਾ ਸੱਤ ਲੀਟਰ ਦੁੱਧ ਤਿਆਰ ਆ।
ਬੋਲਾ ਬਣਾ ਲੈ ਭਾਈ, ਭਾਈ ਬੋਲਾ ਬੰਦਾ ਹੋਵੇ।
ਅੱਛਾ ਜੀ।
ਹਾਂ, ਗੱਲ ਦੱਸੀ ਚੰਗੇ ਦੀ ਵੀਰ ਜੀ, ਸਾਨੂੰ ਜੇ ਵੱਢਣਾ ਜੇ ਸਾਡਾ ਪਰੀ ਵੀਹ ਕਰਨਾ ਤੇ ਪੰਜੀ ਕਰਨਾ, ਜਿੱਥੋਂ ਆਈ ਸਾਰਾ ਐਡਰੈਸ ਵੀ ਦਾ ਕਿੰਨੇ ਲਈ ਆ।
ਇਹਦਾ ਭਾਜੀ ਮੁੱਲ? ਹਾਂਜੀ। ਅੱਛਾ ਜੀ।
ਠੀਕ ਹੈ ਨਾ ਗੱਲ?
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਤੇ ਮੇਰਾ ਵੀ ਟੀਕਾ ਲਾਉਂਦੀ, ਆਪਾਂ ਹੁਣ ਹੀ ਦੱਸ ਸਕਦੇ ਹਾਂ, ਟੀਕੇ ਤੇ ਮਿਲੀ ਜਾਗੋ ਤੇ ਟੀਕਾ ਅਗਲੇ ਘਰ ਜਾ ਕੇ ਲਾ ਦੀ ਬੱਚਾ ਉਹ ਜੀ।
ਠੀਕ ਹੈ, ਠੀਕ ਹੈ। ਬੱਚਾ ਬਿਲਕੁਲ ਤਾਜ਼ਾ ਵਾ।
ਸਾਡੇ ਕੋਲ ਡਰ ਗਈ, ਪਰ ਮੈਂ ਉਹਨਾਂ ਘਰ ਮੈਂ ਦੋ ਡੰਗ ਚੋਈ ਆ ਬੱਚੇ ਦੀ, ਪਰ ਕਿਸੇ ਦੇ ਘਰ ਜਾ ਕੇ ਬੱਚੇ ਮਿਲ ਵੀ ਸਕਦੀ ਏ।
ਠੀਕ ਹੈ ਭਾਜੀ, ਮੁੱਲ ਇਹਦਾ ਫਿਰ? ਅੱਛਾ ਜੀ। ਆਓ ਜੀ।
ਮੁੱਲ ਭਾਈ ਮੈਂ ਲਈ ਏ ਤਿਰਾਸੀ ਤਿਰਾਸੀ ਹਜ਼ਾਰ ਦੀ ਮੈਂ ਲਈ ਏ, ਪਰ ਮੈਂ ਦੇਣੀ ਵੱਢ ਕੇ ਹੁਣ।
ਜੀ ਜੂ ਲੱਗ ਜਾਂਦੇ ਹੋਏ ਨਾ ਸੱਟ ਨਾ। ਅੱਛਾ ਜੀ। ਅੱਛਾ ਜੀ।
ਚਵਾਈ ਗਲਤ ਹੋਵੇ, ਕੋਈ ਥਣ ਭੂਰ ਮਾਰੇ, ਛੱਟਾ ਮਾਰੇ, ਉਹਦੀ ਆਪਣੀ ਗਰੰਟੀ ਫੁੱਲ।
ਠੀਕ ਆ।
ਹਾਂ, ਹੁਣ ਭਾਈ ਦੇ ਦਈਏ ਸੱਤਰ ਦੀ।
ਹੁਣ ਵੇਖ ਲਓ ਜਿੱਥੇ ਕਿ ਫਿਰ ਹੁਣ ਛੱਡ ਹੀ ਦੇਣੀ ਆ।
ਵੀਰ ਜੀ ਹਾਂ ਨਾ, ਇਹ ਪੂਰੇ ਪੈਂਹਠ ਹਜ਼ਾਰ ਦੀ ਝੋਟੀ ਦਵਾਂਗੇ। ਮੈਂ ਪੂਰਾ ਅਠਾਰਾਂ ਉੱਨੀ ਹਜ਼ਾਰ ਰੁਪਇਆ ਘਟਾ ਕੇ ਦੇਣ ਡਿਆ ਜੇ, ਪਰ ਮੇਰਾ ਵੀ ਜਿਹੜਾ ਖੜੂ ਮੁੜ ਕੇ ਮੈਨੂੰ ਫੋਨ ਨਾ ਲਾਵੇ, ਨਹੀਂ ਤੇ ਫਿਰ ਘਰੇ ਵਧੀ ਜਾਂਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੋ ਕੁਝ ਹੈਗਾ ਬਾਈ ਨੇ ਸਾਰਾ ਕੁਝ।
ਠੀਕ ਆ, ਥਣਾਂ ਦੀ ਗਰੰਟੀ ਹੋ ਆਪਣੀ ਚੱਲਦੇ ਹੋਗੇ ਥਣ ਚਾਰੇ ਹੀ।
ਅੱਛਾ ਜੀ।
ਦੁੱਧ ਸੱਤਾਂ ਤੋਂ ਛੇ ਕਿਲੋ ਆਪਾਂ ਕਰਕੇ ਦਵਾਂਗੇ, ਦੁੱਧ ਵੀ ਕਿਲੋ ਘੱਟ ਹੀ ਦੱਸਾਂਗੇ।
ਅੱਛਾ ਜੀ।
ਮੇਰਾ ਵੀਰ ਮੈਨੂੰ ਬਾਅਦ ਚ ਫੋਨ ਨਾ ਕਰੇ ਭਾਜੀ ਇਹ ਬੱਚਾ ਲੈਂਦੀ ਮਿਲਦੀ ਨਹੀਂ, ਕਿਸੇ ਦੇ ਘਰ ਜਾ ਕੇ ਮਿਲੇ ਤੇ ਭਾਵੇਂ ਮਿਲ ਪਏ ਤੇ ਮਿਲ ਪਏ।
ਠੀਕ ਆ। ਠੀਕ ਹੈ, ਠੀਕ ਹੈ, ਠੀਕ ਆ।
ਜੇ ਕਿਸੇ ਦੇ ਮਨ ਨੂੰ ਲੱਗਦੀ ਲੈ ਜੇ, ਕਿਸੇ ਦੇ ਮਨ ਨੂੰ ਲੱਗਦੀ ਭਾਜੀ ਲੈ ਜੇ, ਜੇ ਕਿਸੇ ਦੇ ਮਨ ਨੂੰ ਲੱਗਦੀ ਸਾਡੇ ਘਰ ਬੇਸ਼ੱਕ ਵਧੀ ਰਹਿੰਦੇ।
ਲਓ ਜੀ, ਦੋ ਚਾਰ ਦਿਨ ਕੋਈ ਸਾਂਭ ਲੂਗਾ ਤੇ ਚਲੋ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਸਿੱਧੀਆਂ ਆਪਣੀਆਂ ਗੱਲਾਂ, ਮੇਰੀ ਵੀਡੀਓ ਅਗਲਾ ਮੇਰਾ ਵੀ ਸਾਂਭ ਕੇ ਰੱਖੇ। ਮੁੜ ਕੇ ਕਹੀ ਕਹਿੰਦੇ ਭਾਜੀ ਤੁਸੀਂ ਵੀਡੀਓ ਕੋ ਕਹਿੰਦੇ ਕੋ ਕਹਿੰਦੇ ਜੇ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਲਓ ਜੀ, ਰੇਟ ਬਾਈ ਨੇ ਲੈਣ ਦੇਣ ਵਾਲਾ ਹੀ ਪਾਤਾ ਹੋਵੇਗੀ।
ਪੈਂਹਠ ਹਜ਼ਾਰ ਦੀ ਭਾਜੀ ਝੋਟੀ ਤਿਰਾਸੀ ਦੀ ਲਈ ਆ, ਪੂਰੇ ਪੈਂਹਠ ਦੀ ਦਵਾਂਗੇ, ਵੱਧ ਕੇ ਮੈਂ ਦੇਣ ਡਿਆ ਰੁਪਈਆ ਅਠਾਰਾਂ ਹਜ਼ਾਰ।
ਅੱਛਾ ਜੀ। ਠੀਕ ਹੈ ਜੀ। ਠੀਕ ਆ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਠੀਕ ਆ, ਕਿਸੇ ਮਨ ਨੂੰ ਮੇਰਾ ਵੀਰ ਉਹ ਫੋਨ ਲਾਵੇ ਜਿੰਨੇ ਜਾ ਕੇ ਲੱਤ ਨਹੀਂ ਮਾਰਦੀ ਟੀਕਾ ਲਾਇਆ, ਕੁਛ ਨਹੀਂ ਆਂਦੀ, ਹਿਲਦੀ ਜੁਲਦੀ ਨਹੀਂ ਆ।
ਅੱਛਾ ਜੀ। ਠੀਕ ਹੈ, ਠੀਕ ਆ।
ਭਾਵੇਂ ਆਵੇ ਤੁਹਾਨੂੰ ਮਾੜਿਆ ਹੁਣੀ ਬੱਚਾ ਛੱਡ ਕੇ ਖਾ ਦਿੰਦੇ ਮੜਿਆ ਆਂਦੀ ਉਹ ਸਿਰਫ ਡਰਦੀ ਮੜਿਆ।
ਠੀਕ ਆ।
ਆ ਵੇਖੋ ਬੱਚੇ ਨੂੰ ਆਂਦੀ ਨਹੀਂ, ਉਹ ਭਾਵੇਂ ਹੁਣ ਵੀ ਛੱਡਦੀ ਭਾਵੇਂ ਡਰੀ ਜਾਂਦੀ ਆ, ਫਿਰ ਡਰੀ ਜਾਂਦੀ ਆ। ਹਾਂ ਲੈ ਆ ਵੇਖੋ ਮੇਰੇ ਪਾਵੇ ਆਂਦੀ ਨਹੀਂ, ਉਹ ਡਰ ਗਈ ਸਾਡੇ ਕੋਲ ਥੋੜੀ ਨਾ ਡਰ ਖਲੋ ਖਲੋ ਜਾ ਲੈ ਆ ਥੋੜਾ ਡਰ ਗਈ ਸਾਡੇ ਕੋਲ।
ਠੀਕ ਹੈ, ਠੀਕ ਹੈ। ਲਓ ਜੀ, ਦੋ ਚਾਰ ਦਿਨ ਜਿਹੜਾ ਭਰਾ ਸਾਂਭ ਲੂਗਾ ਤੇ ਚਲੋ ਮਿਲਦਾ ਪਊ ਕਰਮ ਵਾਲੀ ਸੂਈ ਬਿਲਕੁਲ ਤਾਜ਼ੀ ਆ।
ਆ ਵੇਖੋ ਭਾਵੇਂ ਉਹ ਪਰਾਂ ਕੇ ਸਿਰੇ ਉਰੇ ਆ ਜਾਓ ਯਾਰ ਭਾਈ, ਉਹ ਪਰੇ ਕਾਹਨੂੰ ਗੱਡੀ ਬੁਰੀ ਮੇਰੀ ਭੋਡੀ ਆਵੇ। ਅਸੀਂ ਭਾਜੀ ਇਹਦੀਆਂ ਤੇ ਮਲਾ ਗੱਲ ਜੇ ਗੱਲ ਆ ਆਪਣੀਆਂ ਵੇਲੋ ਇਦਾਂ ਭਾਵੇਂ ਬੱਚੇ ਪਸ਼ੂ ਪਵੇ ਹੁਣ, ਪਰ ਕਿਸੇ ਦੇ ਕਰਮਾਂ ਨੂੰ ਜਾ ਕੇ ਮਿਲ ਪਏ ਝੋਟੀ ਫੇਰ ਪਚਾਸੀ ਨੱਬੇ ਦੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਜੀ।
ਠੀਕ ਹੈ ਨਾ ਗੱਲ? ਆ ਵੇਖੋ ਮੇਰੇ ਅੱਜ ਤਾਂ ਭਾਵੇਂ ਮਿਲੀ ਪਵੇ ਹੁਣ।
ਅੱਛਾ ਜੀ।
ਆਪਾਂ ਪਿੱਛੇ ਹੋ ਜਾਂਦੇ ਸਾਰੇ, ਇੱਧਰ ਸਾਈਡ ਤੇ ਕੈਮਰਾ ਮਾਰ ਦੋ ਆਪਣੀ ਪਰਲੇ ਪੁਰਲੇ ਮਾਰੀ ਯਾਰ ਮੜੀ।
ਠੀਕ ਹੈ, ਠੀਕ ਹੈ, ਠੀਕ ਹੈ।
ਆ ਵੇਖੋ ਅਸੀਂ ਗਾੜੀ ਨਹੀਂ ਖਲੋਤਾ ਕੋਈ ਹੁਣ, ਭਾਵੇਂ ਮਿਲ ਹੀ ਪਵੇ। ਪਰ ਇਹ ਯਾਰ ਖੋਲ ਕੇ ਬੰਦ ਕੀ ਕਰਦੇ ਜੀ?
ਉਹ ਯਾਰ ਖੋਲ ਕੇ ਬੰਨੋ, ਹੌਸਲਾ ਕਰ ਲਾ।
ਲੋ ਪੁੱਤ ਖਲੋਇਆ ਖਲੋਇਆ ਭਾਵੇਂ ਇਦਾਂ ਮਿਲ ਪਏ, ਪਰ ਸਾਡੇ ਕੋਲ ਭਾਈ ਟੀਕਾ ਲਾਉਂਦੀ ਆਪਾਂ ਸਿੱਧੀਆਂ ਗੱਲਾਂ ਦੱਸ ਕੇ ਦੇਣੀਆਂ, ਲਾਮਾ ਨਹੀਂ ਲੈਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਮੇਰੀ ਮਹੀਂ ਮੈਲਾ ਮਾਰੂ ਜਾ ਕੇ ਸਭ ਕੁਝ ਕਰੂਗੀ।
ਅੱਛਾ ਜੀ। ਠੀਕ ਹੈ ਜੀ।
ਹਾਂ ਆਹ ਵੇਖੋ, ਉਦਾਂ ਨਹੀਂ ਕੋਈ ਗੱਲ ਹੈਗੀ, ਸਿਰਫ ਡਰ ਗਈ ਆ ਝੋਟੀ, ਸਿਰਫ ਡਰ ਗਈ ਆ ਤੇ ਘੋੜਾ ਰੇੜਾ ਵੇਖ ਕੇ ਤੇ ਡਰ ਗਈ ਏ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, ਪੈਂਹਠ ਹਜ਼ਾਰ ਦੀ ਤਾਜ਼ੀ ਸੂਈ ਝੋਟੀ ਦਾ ਕਰ ਗਈ ਆ।
ਬਾਹਰ ਸੇ ਨੂੰ
ਬੰਨੋ ਵੀਰ ਜੀ, ਬੰਨੋ।
ਤੇ ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੂ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਊ।
ਹੁਣ ਵੀਰ ਜੀ ਪੈਂਹਠ ਹਜ਼ਾਰ ਦੀ ਆਪਾਂ ਦਵਾਂਗੇ, ਹੁਣ ਚੌਂਹਠ ਤਰੇਹਠ ਵਾਲਾ ਫੋਨ ਨਾ ਕਰੇ।
ਅੱਛਾ ਜੀ।
ਬਾਕੀ ਮੇਰੇ ਕੋਲ ਥਣ ਚੱਲਦੇ ਖੜੇ, ਦੁੱਧ ਛੇ ਕਿਲੋ ਖੜੇ, ਟੀਕਾ ਲਵਾ ਕੇ ਪਾਸ ਕਰਕੇ ਰੀਹ ਨਾ ਦਵਾਂਗੇ।
ਅੱਛਾ ਜੀ। ਠੀਕ ਹੈ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ?
ਦੂਜੇ ਨੰਬਰ ਤੇ ਭੋਲੀ ਮਹੀਂ ਆ ਗਈ ਏ। ਬੰਦ ਦੇ ਬੰਦ ਬੰਦ ਭੋਲੀ ਮਹੀਂ ਇੱਕ ਦੁੱਧ ਕੋਲ ਸੱਤ ਕਿਲੋ, ਇਹਨੂੰ ਸੂਈ ਨੂੰ ਚੌਥਾ ਦਿਨ ਹੋਇਆ ਜੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ ਅਸੀਂ ਭਾਈ ਅੱਠ ਨਹੀਂ ਕਹਿਣਾ, ਨੌ ਨਹੀਂ ਕਹਿਣਾ, ਸਾਨੂੰ ਪਿੱਛੋਂ ਝੂਠ ਮਾਰਦੇ ਕੋਈ ਸੌ ਨਾ ਮਾਰਦੇ, ਪਰ ਆਪਾਂ ਨਹੀਂ ਮਾਰਨਾ।
ਲਓ ਜੀ, ਦੁੱਧ ਸੱਤ ਲੀਟਰ ਤੇ ਸੂਈ ਨੂੰ ਚੌਥਾ। ਅੱਛਾ ਜੀ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਵਾਧੇ ਯਾਰ ਤੇ ਕੀ ਕਰਦੇ ਜੀ?
ਖੋਲ ਲਾ, ਫੜ ਲਾ ਉਹਦੇ ਕੋਲ ਘੁਮਾ।
ਬਹੁਤ ਹੀ ਛੱਡਦੇ ਯਾਰ।
ਹਾਂ।
ਲਓ ਜੀ, ਭੋਡੀ ਆ ਗਈ ਇਹਦੇ ਬੱਲਾ ਮੱਥਾ ਆ ਗਿਆ ਕਰਮ ਵਾਲੀ ਦਾ।
ਸਾਨੂੰ ਕੋਈ ਪਿੱਛੋਂ ਝੂਠ ਮਾਰ ਕੇ ਦੇ ਦੇ, ਭਾਵੇਂ ਅੱਠ ਕਿਲੋ ਕਹਦੇ ਨੌ ਕਿਲੋ, ਪਰ ਅਸੀਂ ਸੱਤ ਕਿਲੋ ਕਰਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ ਦੇ, ਚੱਡਾ ਚੁੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ।
ਆ ਜੇ ਬੱਚਾ ਇਹਦਾ, ਆ ਜੇ ਬੱਚੀ, ਆ ਬੱਚਾ ਜੀ ਦਾ ਕੱਟੀ ਜੀ।
ਤੇ ਜਵਾਬ ਕੀ ਇਹਦੇ ਵਿੱਚ ਕੱਟੀ ਕੱਟਾ? ਲਓ ਜੀ, ਫੀਮਲ ਕਾਫ ਆ ਗਿਆ ਜਿਹਦੇ ਪਿੱਛੇ।
ਚੱਲ ਲੈ ਜਾ ਬਾਹਰ ਨੂੰ ਖੜੀ।
ਇਹ ਭਾਈ ਭਾਵੇਂ ਦਿਹਾੜੀ ਦਾ ਦਸ ਲੱਖ ਚੋਲ।
ਅੱਛਾ ਜੀ।
ਹਾਂ
ਲਓ ਜੀ, ਠੰਡੇ ਸੁਭਾਅ ਵਾਲੀ ਆ, ਭਾਵੇਂ ਦਿਹਾੜੀ ਦੇ ਦਸ ਬਾਰਾਂ ਬਾਈ ਕਹਿੰਦਾ ਕਿ ਚੋਲੇ ਤੇ ਹੈ ਵੀ ਭੋਡੀ ਆ ਕਰਮ ਵਾਲੀ।
ਭੋਡੀ ਜੇ।
ਤੇ ਥਣਾਂ ਦਾ ਸਾਈਜ਼ ਜਿਹਾ ਵੀ ਚੰਗਾ ਤੇ ਥਣਾਂ ਤੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ।
ਆ ਗਾੜੀ ਖੋਲੋ ਮਾੜਾ ਵੇਖੋ ਕੈਮਰਾ।
ਤਾਂ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਕਿਹੜੇ ਗਾਈ ਚੋਏ ਤੂੰ ਚ
ਲਓ ਜੀ, ਕੱਦ ਕਾਠ ਵੀ ਚੰਗਾ ਆ ਗਿਆ। ਇਹ ਕਿੰਨਾ ਕੁ ਭਾਜੀ ਭਰੀ ਜਾਊ ਦੁੱਧ?
ਭਾਜੀ ਦੁੱਧ ਘਰ ਵਾਲੇ ਦੇ ਤੇਰਾਂ ਬਾਰਾਂ ਤੇਰਾਂ ਕਿਲੋ ਦਊਗੀ, ਪਰ ਆਪਾਂ ਬਾਰਾਂ ਤੇਰਾਂ ਨਹੀਂ ਆਂਦੇ, ਆਪਾਂ ਦਸ ਕਿਲੋ ਆਨੇ, ਉਹ ਵੀ ਵੰਡ ਛੱਡ ਖਲ ਪਾਇਆ ਦਸ ਕਿਲੋ ਆਰਾਮ ਨਾਲ ਚਵਾਈ ਜਾਊਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਦਸ ਲੀਟਰ ਵੀ।
ਸਿੱਧੀਆਂ ਗੱਲਾਂ ਭਾਜੀ, ਆਪਾਂ ਕਰਨਾ ਸਦਾ ਹੀ ਕੰਮ, ਝੂਠ ਦਾ ਰਹੇ ਨਾ ਝੂਠ ਸਹੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹੁਣ ਵੀਰ ਇਹਨੇ ਪਿਆਰ ਮੁਹੱਬਤ ਕਰਦੇ ਤੇ ਮੁੜ ਕੇ ਕੰਮ ਖਰਾਬ ਹੁੰਦਾ ਵਾ, ਠੀਕ ਹੈ ਗੱਲ।
ਹਾਂਜੀ ਹਾਂਜੀ, ਬਿਲਕੁਲ।
ਚਵਾਈ ਇੱਕ ਨੰਬਰ ਦੀ ਚਵਾਈ ਫਿਰ ਤੋਂ ਵੀ ਮੇਰੀ ਹੋਊਗੀ ਮੇਰ ਦੂਗੀ।
ਇਹਦਾ ਭਾਈ ਹੁਣ ਰੇਟ ਆ?
ਇਹਦਾ ਭਾਈ ਸਤਾਹਠ ਹਜ਼ਾਰ ਰੁਪਈਆ ਜੀ।
ਅੱਛਾ ਜੀ, ਜਿਹੜਾ ਲੈਣ ਦੇਣ ਵਾਲਾ ਹੀ।
ਹਾਂ, ਬਿਲਕੁਲ ਲੈ ਦੇਣਾ ਮੁੱਲ ਪੂਰੇ ਛਿਆਹਠ ਹਜ਼ਾਰ ਦੀ, ਹਾਂ ਨਾ ਹੀ ਭਾਈ ਦੇਵਾਂਗੇ।
ਠੀਕ ਹੈ, ਲਓ ਜੀ, ਛਿਆਹਠ ਹਜ਼ਾਰ ਦੀ।
ਕਮਾਈ ਨਾਲੇ ਵੀਰ ਜਿਹੜੇ ਕੋਲ ਲਈ ਆ, ਵੇਖ ਲਓ ਕਮਾਈ ਕਿੰਨੀ ਕਾ ਆਪਾਂ ਨਹੀਂ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਹੀ ਨਾਰਮਲ ਰੇਟ ਬਾਈ ਨੇ ਪਾਤਾ ਵਾ। ਤੇ ਬਾਈ
ਇਹ ਪੈਸੇ ਨਾਲ ਪੈਸੇ ਵਟਾਉਣ ਵਾਲਾ ਕੰਮ ਕਰਨੇ ਜੇ, ਇਹ ਕੋਈ ਨਫੇ ਨੁਫੇ ਵਾਲਾ ਕੰਮ ਕੋਈ ਨਹੀਂ ਹੈਗਾ।
ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਭਾਜੀ ਆਹ ਕਿਵੇਂ ਆ ਗਈ ਤੀਜੇ ਨੰਬਰ ਤੇ?
ਹਾਂ, ਇਹਦਾ ਬੱਚਾ ਮਰਿਆ, ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣਗੇ।
ਅੱਛਾ ਜੀ।
ਮੈਲਾ ਮਾਰੂ ਕਿਸੇ ਦੇ ਘਰ ਜਾ ਕੇ ਵੀ ਵੇਖੋ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਪੰਦਰਾਂ ਤੋਂ ਵੀਹ ਦਿਨ ਹੋ ਗਏ ਆ ਸੂਈ ਨੂੰ ਕਰਮ ਵਾਲੀ ਨੂੰ।
ਮੁੱਲ ਸਿਰੇ ਆ ਕਰਨੇ, ਉੱਡ ਮਿੰਟੋ ਮਿੰਟ ਜਾਣ।
ਅੱਛਾ ਜੀ। ਲਓ ਜੀ, ਬਾਕੀ ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਇਹਦਾ ਵੀ ਚੰਗਾ ਆ ਗਿਆ ਕਰਮ ਵਾਲੀ ਦਾ।
ਤੇਰਾ ਤੇਰਾ ਹੱਥ ਆਏ, ਇਹ ਕਿਹੜੇ ਪੰਗੇ ਲੈਣ ਦੇ? ਇਸ ਕੈਮਰਾ ਅੰਦਰ ਮਾਰ ਦੇ, ਅੰਦਰ ਮਾਰ
ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ, ਐਨ ਖੁੱਲਾ ਡੁੱਲਾ ਲੱਗਾ ਪਿਆ ਥਣ ਵੀ।
ਲੈ ਚਲੋ।
ਝੱਟ ਮਾਰ।
ਹੈ ਜੈਡ ਬਲੈਕ ਆ ਗਈ ਕਰਮ ਵਾਲੀ ਤੇ ਚਲੋ ਕੱਦ ਕਾਠ ਵੀ ਚੰਗਾ ਵਾ।
ਦੇਖੋ ਇਹ ਭਾਈ ਜਿੱਡੀ ਝੋਟੀ ਆ ਨਾ, ਇਹ ਇਹ ਕਿਤੇ ਚੰਗੇ ਥਾਂ ਚਲ ਗਈ ਨਾ, ਇਹਦੀ ਵੀ ਜ਼ਿੰਦਗੀ ਸੌਰ ਜੂ ਤੇ ਅਗਲੇ ਵੀ ਨਾਲ ਸੌਰ ਜੂਗੀ।
ਹਾਂਜੀ। ਅੱਛਾ ਜੀ। ਬਿਲਕੁਲ ਬਿਲਕੁਲ ਸਹੀ ਗੱਲ।
ਕੱਦ ਕਾਠ ਵਾਲੀ ਆ, ਥਣ ਲੇਵਾ ਵੇਖੋ, ਲੱਸੀ ਦੇ ਥਣ ਲੇਵਾ ਵੇਖੋ ਕਿੱਦਾਂ ਥੱਲੇ।
ਠੀਕ ਹੈ, ਠੀਕ ਹੈ। ਚਲੋ ਸਾਂਭਣ ਵਾਲੀ ਥੋੜੀ ਸਾਂਭ ਲੂ ਕੋਈ ਚੰਗੀ ਜਾ ਕੇ ਭਰਾ ਤੇ ਚਲੋ ਦੁੱਧ ਵੀ ਚੰਗਾ ਕੱਢੀ ਜਾਊਗੀ।
ਹਾਂ, ਹੁਣ ਦੁੱਧ ਭਾਈ ਮੇਰੇ ਘਰ ਕੋਲ ਲੀਟਰ ਪੁੱਠਾ ਕਰਕੇ ਮਾਰੇ ਤੇ ਭਾਵੇਂ ਸਿੱਧਾ ਕਰਕੇ ਮਾਰੇ।
ਅੱਛਾ ਜੀ।
ਜਿਹੜਾ ਕੰਡੇ ਵਾਲਾ, ਇੱਧਰ ਦੇਖੋ, ਅੱਠ ਕਿਲੋ ਲੀਟਰ ਵਾਲੇ ਚੋਲਣਾ, ਮਾਰੋ ਕੈਮਰਾ।
ਠੀਕ ਹੈ, ਠੀਕ ਹੈ। ਲਓ ਜੀ, ਐਨ ਫੁੱਟਬਾਲ ਵਾਂਗੂ ਬਣੀ ਪਈ ਆ ਤੇ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਚੱਡਾ।
ਜਿਹੜਾ ਕੰਡੇ ਵਾਲਾ ਅੱਠ ਕਿਲੋ ਦੁੱਧ ਚੋ ਕੇ ਲੈਣੀ ਹੈ। ਵੇਖੋ ਇਹਦਾ ਭਾਈ ਭੂਰ ਹੋਵੇ, ਛੱਟਾ ਹੋਵੇ, ਕੋਈ ਥਣ ਘਾਟ ਵਾਧਾ ਹੋਵੇ ਤੇ ਮੇਰਾ ਵੀ ਲੱਦ ਕੇ ਲਿਆਵੇ ਗੱਡੀ ਦੇ ਨੂੰ।
ਅੱਛਾ ਜੀ। ਠੀਕ ਆ। ਤੇ ਇਹਦਾ ਮੁੱਲ ਫਿਰ?
ਇਹ ਹਾਂ ਨਹੀਂ ਆਪਾਂ ਦੇਣੀ ਪਚਵੰਜਾ ਹਜ਼ਾਰ ਦੀ।
ਅੱਛਾ ਜੀ, ਕਰ ਦਈਏ ਥੋੜਾ ਬਹੁਤਾ ਕਿ ਜਾਂ?
ਹਾਂ, ਪੂਰੇ ਭਾਈ ਚੁਰੰਜਾ ਵਾਲਾ ਇਹਦਾ ਫੋਨ ਕਰੇ ਕੋਈ ਬਵੰਜਾ ਇਕਵੰਜਾ ਵਾਲਾ ਤੇ ਲਾਵੇ ਨਾ।
ਠੀਕ ਆ। ਲਓ ਜੀ, ਚੁਰੰਜਾ ਹਜ਼ਾਰ ਦੀ।
ਹਾਂ, ਤੇ ਬਾਕੀ ਮੇਰੇ ਵੀਰ ਆ ਆਪਾਂ ਝੋਟੀ ਦੀ ਫੇਰ ਇੱਕ ਵਾਰ ਕਹਿ ਦਿੰਦੇ ਆ, ਵੀਡੀਓ ਕਰ ਚੈੱਕ ਬੈਕ ਕਰ ਕਰਕੇ ਵੇਖੀ ਜਾਵੇ।
ਅੱਛਾ ਜੀ। ਅੱਛਾ ਜੀ।
ਬੱਚਾ ਆ ਜੇ, ਇਹਦੀ ਸਾਰੀ ਵੀਡੀਓ ਵੀ ਹੈਗੀ ਜੇ ਬੰਦੇ ਜਿਹਦੇ ਕੋਲ ਲਈ ਆ।
ਠੀਕ ਆ। ਅੱਛਾ ਜੀ।
ਪਹਾੜਾ ਮਤਲਬ ਪਹਾੜਾ ਵੀ ਲੈਂਦੀ ਗਈ ਆ ਨਾਲ। ਆਪਾਂ ਹੁਣ ਕਹਿੰਦੇ ਟੀਕੇ ਤੇ ਆਪਾਂ ਟੀਕਾ ਕਰਕੇ ਦੇਵਾਂਗੇ ਭਾਜੀ, ਠੀਕ ਹੈ ਗੱਲ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ।
ਸਾਡੇ ਕੋਲ ਡਰ ਗਈ ਆ, ਅਸੀਂ ਦੋ ਘਰ ਬਾਅਦ ਦੋ ਡੰਗ ਉਹਦੇ ਘਰ ਚੋਈ ਆ, ਪਰ ਸਾਡੇ ਕੋਲ ਆ ਕੇ ਡਰ ਗਈ ਜੇ।
ਬਿਲਕੁਲ ਬਿਲਕੁਲ। ਅੱਛਾ ਜੀ।
ਆ ਵੇਲੋ ਬੱਚੇ ਨੂੰ ਚੱਟਦੀ ਆਵੇ, ਆਂਦੀ ਆ ਵੇਖੋ, ਉਦਾਂ ਕੋਈ ਗੱਲਬਾਤ ਨਹੀਂ
ਠੀਕ ਹੈ, ਠੀਕ ਹੈ, ਠੀਕ ਆ। ਲਓ ਜੀ, ਬਾਕੀ ਚਲੋ ਦੋ ਚਾਰ ਦਿਨ ਸਾਂਭ ਲਓ ਕੋਈ ਤੇ ਚਲੋ ਲੱਗ ਜਾਊ ਫਿਰ ਬੱਚੇ ਦੇ।
ਭਾਜੀ। ਜੇ ਪਹਾੜੇ ਦੇ ਆਏ ਨਾ ਝੋਟੀ, ਤੇ ਝੋਟੀ ਹੁਣ ਵੀ ਨੱਬੇ ਪਚਾਨਵੇਂ ਵੇਚ ਦਿੰਦੀ ਇਹਦੇ ਸਾਂਭਣ ਵਾਲੀ ਬਸ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਆ, ਠੀਕ ਆ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹ ਕਾ ਝੋਟੀ ਜੇ। ਚਲ ਇਹ ਇਹ ਭਾਜੀ ਉਹ ਜਿਹਦੀ ਪੁੱਛੀ ਪਈ, ਉਹ ਇਹ ਪੁੱਛੀ ਸੂਈ ਨੂੰ, ਉਹਦੀ ਗੱਭਣ ਦੀ ਵੀਡੀਓ ਹੈਗੀ ਆਪਣੇ ਕੋਲ, ਸੂਈ ਦੀ ਵੀ ਹੈਗੀ ਸਾਰੀ।
ਦੱਸਿਓ ਇਹਦੇ ਬਾਰੇ। ਅੱਛਾ ਜੀ। ਅੱਛਾ ਜੀ।
ਇਹ ਕੋ ਦੁੱਧ ਹੋਊਗਾ ਹੁਣ ਚੌਂ ਤੋਂ ਅੰਦਰ ਹੀ ਹੋਊਗਾ ਭਾਜੀ, ਜੇ ਕੋਈ ਸਾਹਮਣਾ ਵੀ ਸਾਂਭ ਸਕਦਾ ਦੁੱਧ ਤੇ ਲਿਆ ਸਕਦਾ ਇਹਨੂੰ ਤੇ।
ਠੀਕ ਹੈ, ਠੀਕ ਹੈ। ਲਓ ਜੀ, ਚਾਰ ਕੁ ਲੀਟਰ ਦੁੱਧ ਨੀਲੀ ਦਾ ਵੀ।
ਚੌਂ ਤੋਂ ਭਾਈ ਮਾਸਾ ਘੱਟ ਹੀ ਕਰਕੇ ਪਰਾਂ ਉੱਠ ਨਹੀਂ ਉੱਠ ਪਾਣੀ ਦੋ ਉਹਨੇ ਉੱਠ ਬਾਹਰ ਖੁੱਲਣੀ ਨਹੀਂ ਨਾ, ਉੱਠ ਬਾਹਰ ਛੱਡ ਦੇ ਪਰਾਂ ਯਾਰ, ਚੋਰਾਂ ਬਾਹਰ ਹਟ ਚੌਂ ਪਰਾਂ ਹੋ।
ਨਹੀਂ ਤੈਨੂੰ ਖੋਲ ਇਹਨੂੰ। ਉਹ ਯਾਰ ਕੋਈ
ਆਹ ਜੇ ਭਾਈ ਇਹਦੀ ਪੁੱਛੀ, ਇਹਦੀ ਗੱਭਣ ਦੀ ਆਪਾਂ ਵੀਡੀਓ ਦੇ ਦਾਂਗੇ, ਇਹਦੀ ਆਪਾਂ ਸੂਈ ਦੀ ਵੀਡੀਓ ਦੇ ਦਾਂਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਗੱਭਣ ਦੀ ਵੀਡੀਓ, ਸੂਈ ਦੀ ਵੀਡੀਓ ਪਾ ਦਾਂਗੇ ਭਾਜੀ।
ਅੱਛਾ ਜੀ।
ਹਾਂ,
ਲਓ ਜੀ, ਥੋੜੀ ਲੱਸੀ ਜ਼ਰੂਰ ਆ, ਬਾਕੀ ਸਾਂਭਣ ਵਾਲੀ ਆ।
ਕੱਦ ਕਾਠ ਪੂਰਾ, ਦੁੱਧ ਚੌਂ ਤੋਂ ਘੱਟ ਜੇ।
ਚਲੋ ਕੱਦ ਕਾਠ ਵੀ ਚੰਗਾ ਵਾ ਕਰਮ ਵਾਲੀ ਦਾ।
ਇਹਦੀ ਜਾਨ ਤੇ ਹੋਈ ਜੇ ਤੇ ਨਹੀਂ ਜੇ ਫਿਰ ਜਾਓ ਉਧਰ ਹੀ ਕਰਮਾਂ ਵਾਲੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜੇ।
ਜੇ ਕੋ ਲੈ ਜੂ ਨੀਲੀ, ਪਿਓਰ ਨੀਲੀ, ਅੱਖਾਂ ਉੱਖਾਂ ਬਿੱਲੀਆਂ, ਜੇ ਕੋ ਮੇਰਾ ਵੀਰ ਸਾਹਮਣ ਵਾਲਾ ਲੈ ਜੇ ਤਾਂ ਵੀ ਠੀਕ ਆ, ਨਹੀਂ ਤੇ ਫਿਰ ਅਸੀਂ ਤਾਂ ਉਧਰ ਘਰ ਹੀ ਦੇਣੀ।
ਅੱਛਾ ਜੀ। ਅੱਛਾ ਜੀ। ਹਾਂਜੀ।
ਸਾਡੇ ਕੋਲ ਭਾਜੀ ਨਹੀਂ ਨਗਰ ਸਾਂਭੇ ਦੇਣੇ।
ਆ ਇਹ ਤਾਂ ਗੱਲ ਚਲੋ ਸਹੀ ਆ।
ਅਸੀਂ ਹੁਣ ਸੂਈ ਆ ਤਾਜੀ, ਅਸੀਂ ਰੁਪਈਏ ਦਾ ਪਚਾਸੀ ਹਜ਼ਾਰ ਖਰਚਿਆ ਵਾ, ਅਸੀਂ ਹੁਣ ਵੱਢ ਕੇ ਦੇਣੇ ਆ।
ਅੱਛਾ ਜੀ।
ਵੀਡੀਓ ਸਾਰੀ ਸੱਜਰ ਦੀ ਆਪਣੇ ਫੋਨ 'ਚ ਪਈ ਇਹਦੀ, ਗੱਭਣ ਦੀ ਤੇ ਸੂਈ ਦੀ ਵੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਭਾਈ, ਪਰ ਜੇ ਖਾਦੀ ਬੋਰੀ ਖਾ ਗਈ ਝੋਟੀ, ਦੁੱਧ ਅੱਠ ਨੌ ਕਿਲੋ ਕਰ ਆਈ ਨਾ।
ਲਓ ਜੀ, ਚਾਲੀ ਹਜ਼ਾਰ ਦੀ ਨੀਲੀ ਰਾਵੀ। ਹਾਂਜੀ।
ਕੱਦ ਵੇਖੋ ਕਿੱਡਾ ਜੀ,
ਠੀਕ ਹੈ, ਠੀਕ ਹੈ। ਲਓ ਜੀ, ਚਾਲੀ ਹਜ਼ਾਰ ਦੀ ਪਿਓਰ ਨੀਲੀ ਰਾਵੀ।
ਅੱਖਾਂ ਨੀਲੀਆਂ ਪਾਸ ਹੋਈ, ਵੇਖੋ ਕੱਦ ਕੱਦ ਵੇਖੋ ਕਿੱਡਾ ਜੀ। ਮਗਲੇ ਥਾਂ ਦੋ ਤੋਂ ਤਰ੍ਹਾਂ ਦਾ ਫਰਕ ਹੈਗਾ ਜੀ ਬਹਿਣੀ ਵਾਲੇ ਕੱਦ ਵੇਖੋ ਕਿੱਡਾ ਤੇ ਵੇਖੋ ਥੱਲੇ ਦਾ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਆ। ਲਓ ਜੀ, ਪਿਓਰ ਨੀਲੀ ਰਾਵੀ ਇਹ ਬਿਲਕੁਲ ਹੀ ਨਾਰਮਲ ਰੇਟ, ਇੰਨੇ ਦੀ ਕੱਟੀ ਵੀ ਨਹੀਂ ਆਉਂਦੀ ਜਿੰਨੇ ਦੀ ਬਾਈ ਨੇ ਸੱਜਰ ਝੋਟੀ ਦੇ ਤੇ।
ਹਾਂ, ਇਹ ਭਾਜੀ ਕੱਟੀ ਦਾ ਮੁੱਲ ਇੰਨੀ ਦੀ ਕੱਟੀ ਵੀ ਨਹੀਂ ਹੋਣੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਮੇਰੇ ਵੀਰ ਨੂੰ ਜਿੱਥੋਂ ਆਈ ਉਹਦਾ ਨੰਬਰ ਵੀ ਦੇਣਾ, ਕਿੰਨੇ ਦੀ ਖੜੀ ਤੇ ਕਿੰਨੇ ਦੀ ਆਈ, ਤੇ ਮਤਲਬ ਸੂਈ ਦੀ ਵੀਡੀਓ, ਗੱਭਣ ਦੀ ਵੀਡੀਓ ਸਾਰੀ ਪਾ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।